ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜੱਦੀ ਪਿੰਡ ਅੱਜ ਤੇਈ ਮਾਰਚ ਵੀਹ ਸੌ ਚੌਵੀ ਨੂੰ ਸ਼ਹੀਦੀ ਦਿਵਸ ਮਨਾਇਆ ਗਿਆ, ਜਿਹਦੇ ਵਿੱਚ ਸਰਦਾਰ ਭੁਪਿੰਦਰ ਸਿੰਘ ਗੁਰਮ, ਪਿੰਡ ਗੁੜਾ, ਤਹਿਸੀਲ ਫਿਲੌਰ, ਉਚੇਚੇ ਤੌਰ 'ਤੇ ਉਹਨਾਂ ਦੀ ਸ਼ਰਧਾ ਦਾ ਫੁੱਲ ਭੇਂਟ ਕਰਨ ਲਈ ਪਹੁੰਚੇ, ਸਜਦਾ ਕੀਤਾ ਉਹਨਾਂ ਦੀ ਸ਼ਹਾਦਤ ਨੂੰ ਔਰ ਉਹਨਾਂ ਦੇ ਨਾਲ Mangal seventh Son YouTube channel ਦੇ ਡਾਇਰੈਕਟਰ ਉਚੇਚੇ ਤੌਰ 'ਤੇ ਸ਼ਹੀਦਾਂ ਦੀ ਸਮਾਧ ਸਮਾਧ ਨੂੰ ਸਜਦਾ ਕਰਨ ਦੇ ਲਈ ਪਹੁੰਚੇ ਔਰ ਬਕਾਇਦਾ ਤੌਰ 'ਤੇ ਸੇਵਾ ਕੀਤੀ। ਜਿਹੜੀਆਂ ਹਵਾ ਦੇ ਨਾਲ ਚਾਦਰਾਂ ਇਕੱਠੀਆਂ ਹੋ ਗਈਆਂ ਸੀ, ਉਹਨਾਂ ਨੂੰ ਵਸਾਉਣ ਦੀ ਔਰ ਇਨਕਲਾਬ ਜਿੰਦਾਬਾਦ ਦੇ ਨਾਅਰੇ ਲਗਾਏ ਗਏ। ਸ਼ਹੀਦੇ ਆਜਮ ਸਰਦਾਰ ਭਗਤ ਸਿੰਘ ਜੀ ਦੀ ਸੋਚ ਨੂੰ ਜਿੰਦਾ ਰੱਖਣ ਦੇ ਲਈ ਉਹਨਾਂ ਨੂੰ ਸਲਾਮ ਕੀਤੀ ਗਈ। ਉਹਨਾਂ ਦੇ ਚਾਚੇ ਅਜੀਤ ਸਿੰਘ ਔਰ ਬਿਸ਼ਨ ਸਿੰਘ ਜੀ ਹੁਣਾਂ ਦੀ ਸਮਾਧ 'ਤੇ ਮੱਥਾ ਟੇਕਿਆ ਗਿਆ ਔਰ ਸ਼ਰਧਾ ਦੇ ਫੁੱਲ ਫੁੱਲ ਭੇਂਟ ਕਰਕੇ ਕੀਤੇ ਗਏ। ਉਹਨਾਂ ਦੇ ਦੇਖਿਆ ਕਿ ਇਸ ਸ਼ਹਾਦਤ ਨੂੰ ਸਲਾਮ ਕਰਨ ਦੇ ਲਈ ਸਾਰੀਆਂ ਹੀ ਰਾਜਸ ਰਾਜਨੀਤਿਕ ਪਾਰਟੀਆਂ ਹਰ ਸਾਲ ਪਹੁੰਚਦੀਆਂ ਹਨ, ਪਰ ਇਸ ਸਾਲ code of conduct ਲੱਗੇ ਹੋਣ ਕਰਕੇ, ਚੋਣਾਂ ਦਾ ਬਿਗਲ ਵੱਜ ਜਾਣ ਕਰਕੇ ਸਾਫ਼ ਪ੍ਰਭਾਵ ਦਿਖਾਈ ਦੇ ਰਿਹਾ ਹੈ ਕਿ ਕਿਸੇ ਵੀ ਰਾਜਨੀਤਿਕ ਪਾਰਟੀ ਦੀ ਕੋਈ ਵੀ ਰੈਲੀ ਇੱਥੇ ਦਿਖਾਈ ਨਹੀਂ ਦੇ ਰਹੀ। ਨੇੜੇ ਤੇੜੇ ਵੀ ਬਿਲਕੁਲ ਅਸਰ ਦਿਖ ਰਿਹਾ ਹੈ ਔਰ ਜਿਹੜੇ ਲੋਕ ਰਾਜਨੀਤਿਕ ਇੱਥੇ ਪਹੁੰਚ ਕੇ ਜਨਤਾ ਦੇ ਨਾਲ ਵਾਅਦਾ ਕਰਦੇ ਸੀ ਕਿ ਅਸੀਂ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਅੱਗੇ ਚੱਲਾਂਗੇ, ਭਗਤ ਸਿੰਘ ਦੀ ਪਿੰਡ ਦੀ ਮਿੱਟੀ ਨੂੰ ਮੁੱਠ ਵਿੱਚ ਲੈ ਕੇ ਮੱਥਾ ਟੇਕ ਕੇ ਇੱਥੇ ਸਹੁੰ ਖਾਂਦੇ ਸੀ ਕਿ ਅਸੀਂ ਸਰਦਾਰ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਅੱਗੇ ਚੱਲਾਂਗੇ, ਪਰ ਅੱਜ ਇੱਥੇ ਕਿਤੇ ਵੀ ਨੇੜੇ ਤੇੜੇ ਦਿਖਾਈ ਨਹੀਂ ਦੇ ਰਹੇ। ਔਰ ਉਹ ਰਾਜਨੀਸ ਰਾਜਨੀਤਿਕ ਪਾਰਟੀਆਂ ਜਿਹੜੀਆਂ ਸਰਕਾਰ ਦੇ ਨਸ਼ੇ ਵਿੱਚ ਸਰਕਾਰੀ ਹੀ ਖਰਚੇ 'ਤੇ ਹੈਲੀਕਾਪਟਰਾਂ 'ਤੇ ਆਣ ਕੇ ਸ਼ਰਧਾ ਦੇ ਫੁੱਲ ਭੇਂਟ ਕਰਦੇ ਹੁੰਦੇ ਸੀ, ਹੁਣ code of conduct ਲੱਗਾ ਹੋਣ ਕਰਕੇ ਇੱਥੇ ਬਿਲਕੁਲ ਵੀ ਪਹੁੰਚ ਨਹੀਂ ਰਹੇ। ਔਰ ਸਲਾਮ ਕਰਦੇ ਹਾਂ ਅਸੀਂ ਉਹਨਾਂ ਲੋਕਾਂ ਨੂੰ ਜਿਹੜੇ ਅੱਜ ਇਸ ਸਮੇਂ ਵੀ ਉਹਨਾਂ ਨੂੰ ਸਜਦਾ ਕਰਨ ਦੇ ਲਈ, ਉਹਨਾਂ ਦੀ ਸ਼ਹਾਦਤ ਨੂੰ ਸਲਾਮ ਕਰਨ ਦੇ ਲਈ ਇੱਥੇ ਪਹੁੰਚੇ ਹੋਏ।
ਇਨਕਲਾਬ ਇਨਕਲਾਬ ਵੰਦੇ ਮਾਤਰਮ, ਵੰਦੇ ਮਾਤਰਮ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਆਓ ਦੇਖੀਏ ਅੱਖੀਂ ਡਿੱਠਾ ਹਾਲ।
ਉਹ ਲਗਾਤਾਰ ਇਹਨਾਂ ਕਾਨੂੰਨਾਂ ਨੂੰ ਜਿਹੜੀ ਬਣਾਉਂਦੀ ਰਹਿੰਦੀ ਹੈ ਤੇ ਐਦਾਂ ਹੀ ਦੋ ਦੋਸਤ ਇਕੱਠੇ ਹੁੰਦੇ ਨੇਗੇ। ਤੁਹਾਡੇ ਵਰਗੇ ਕੋਈ ਦੋਸਤ।
ਇਨਕਲਾਬ, ਜੀ ਬੋਲੋ ਜੀ, ਇਨਕਲਾਬ ਇਨਕਲਾਬ!
ਜਿੰਦਾਬਾਦ,
ਡਾਕਟਰ ਰਾਜਗੁਰੂ ਸੁਖਦੇਵ ਅਮਰ ਹੈ, ਡਾਕਟਰ ਰਾਜਗੁਰੂ ਸੁਖਦੇਵ ਬੋਲੇ ਸੋ ਨਿਹਾਲ।
ਇੱਕ ਇੱਕ ਹਾਂ,
ਤੁਸੀਂ ਮੇਰੇ ਕੋਲ ਆਏ ਨਹੀਂ, ਤੁਸੀਂ ਮੇਰੇ ਕੋਲ ਆਏ ਨਹੀਂ। ਮੇਰੇ ਕੋਲ ਮੋਹਾਲੀ ਪ੍ਰੈਸ ਕਲੱਬ ਆਏ ਸਰ, ਆਪਣੇ ਖਾ- ਖਾਤੇ ਚੋਂ ਢਾਈ ਲੱਖ ਰੁਪਏ ਦਿੱਤਾ ਉਹਨਾਂ ਨੂੰ।
ਤੁਸੀਂ ਇੱਕ ਲੱਖ ਦਾ ਸਾਨੂੰ ਵਾਅਦਾ ਕੀਤਾ ਸੀਗਾ, ਲਾਏ ਕਿਉਂ ਆਏ ਆਏ ਕਿਉਂ ਨਹੀਂ?
ਸਾਡੀ ਤੁਸੀਂ ਮੁੜ ਕੇ ਆਏ ਨਹੀਂ ਨਾ, ਆਇਆ ਕਦੋਂ ਪੈਸੇ ਲੈਣ?
ਇੰਨੀ ਵਾਰੀ ਆਏ।
ਮੈਂ ਤੇ ਮੋਹਾਲੀ ਵਾਲੇ ਆਏ ਉਸੇ ਵੇਲੇ ਦੇ ਉੱਤੇ ਮੈਂ।
ਚਲੋ, ਜਿਹੜਾ ਤੁਸੀਂ ਇੱਕ ਲੱਖ ਪਹਿਲਾਂ ਉਹ ਕੀਤਾ ਹੋਇਆ ਵਾਅਦਾ, ਉਹ ਤਾਂ ਪੂਰਾ ਕਰੋ ਨਾ।
ਕੋਈ ਗੱਲ ਨੀ, ਕਰ ਦੇ ਕਰ ਦੇ ਕਰ ਦੇ। ਹਾਂ, ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਹੋਣਾ ਦਾ ਸ਼ਹੀਦੀ ਦਿਹਾੜਾ, ਉਹਨਾਂ ਨੂੰ ਅਹ, ਸ਼ਰਧਾ ਭੇਟ ਕਰਨ ਲਈ, ਸਤਿਕਾਰ ਭੇਟ ਕਰਨ ਲਈ ਮੈਂ ਆਇਆ ਸੀਗਾ।
ਮੈਨੂੰ ਇੱਦਾਂ ਲੱਗਦਾ ਹੁੰਦਾ ਕਿ ਸ਼ਹੀਦ ਆਜਮ ਭਗਤ ਸਿੰਘ ਹੀ ਹੈ ਜਿਨ੍ਹਾਂ ਨੇ ਸਾਨੂੰ ਜ਼ਿੰਦਗੀ ਦਾ ਅਸਲੀ ਰਸਤਾ ਦੱਸਿਆ ਤੇ ਲੋਕ ਸੇਵਾ ਦਾ, ਪਬਲਿਕ ਦਾ, ਸਮਾਜ ਦਾ ਕਿੱਦਾਂ ਕਲਿਆਣ ਕਰਨਾ, ਉਹਦੇ ਬਾਰੇ ਜੋ ਸਿੱਖਿਆ ਉਹ ਸ਼ਹੀਦ ਆਜਮ ਭਗਤ ਸਿੰਘ ਤੋਂ ਹੀ ਮਿਲੀ ਹੈ। ਸੋ ਮੈਂ ਉਹਨਾਂ ਨੂੰ ਮਤਲਬ ਜਿਹੜਾ ਉਹ ਸ਼ਰਧਾ ਦੇ ਫੁੱਲ ਭੇਟ ਕਰਨ ਆਇਆ ਸੀਗਾ। ਮੈਂ ਮਤਲਬ ਜਿਹੜਾ ਇਸ ਦਿਨ ਦੇ ਉੱਤੇ ਕਾਮਨਾ ਕਰਦਾ ਕਿ ਸਾਡਾ ਪੰਜਾਬ ਰੰਗਲਾ ਪੰਜਾਬ ਬਣੇ, ਪੰਜਾਬ ਹੋਰ ਤਰੱਕੀ ਕਰੇ, ਇਹ ਦੇਸ਼ ਹੋਰ ਤਰੱਕੀ ਕਰੇ, ਸਾਡਾ ਸਾਰਾ ਸਮਾਜ ਤਰੱਕੀ ਕਰੇ, ਸਾਡਾ ਆਪਸੀ ਭਾਈਚਾਰਾ ਜਿਹੜਾ ਉਹ ਮਜ਼ਬੂਤ।
ਇੰਡੀਅਨ ਜਰਨਲਿਸਟ ਯੂਨੀਅਨ ਪੂਰੇ ਦੇਸ਼ ਭਰ ਦੇ ਵਿੱਚ ਸ਼ਹੀਦੀ ਦਿਵਸ ਓਬਲੀਕ ਮੰਗ ਦਿਵਸ ਮਨਾ ਰਹੀ ਹੈ। ਇਹਦੇ ਵਿੱਚ ਤਿੰਨ ਮੰਗਾਂ ਜਿਹੜੀਆਂ ਨੈਸ਼ਨਲ ਪੱਧਰ ਦੀਆਂ ਨੇ, ਬਾਕੀ ਜਿਹੜੀਆਂ ਸੂਬਿਆਂ ਦੀਆਂ ਮੰਗਾਂ ਨੇ। ਉਹਦੇ ਵਿੱਚ ਪਹਿਲੀ ਮੰਗ ਅਸੀਂ ਮੰਗ ਕਰਦੇ ਕੇਂਦਰ ਸਰਕਾਰ ਤੋਂ ਕਿ ਮੀਡੀਆ ਦੇ ਬਾਰੇ ਦੋ ਕਮਿਸ਼ਨ ਬਣੇ ਸੀਗੇ, ਦੂਜੇ ਕਮਿਸ਼ਨ ਦੀ ਰਿਪੋਰਟ ਦੇ ਉੱਪਰ ਕੋਈ ਗੌਰ ਨਹੀਂ ਕੀਤਾ ਗਿਆ। ਤੇ ਅਸੀਂ ਚਾਹੁੰਦੇ ਹਾਂ ਕਿ ਮੀਡੀਆ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਤਬਦੀਲੀਆਂ ਆਈਆਂ ਨੇ, ਉਹਨਾਂ ਤਬਦੀਲੀਆਂ ਦੇ ਅਧਿਐਨ ਲਈ ਜਿਹੜਾ ਮੀਡੀਆ ਕਮਿਸ਼ਨ ਬਣਾਇਆ ਜਾਵੇ, ਕਿਉਂਕਿ ਉਹ ਇਸ ਸਮੇਂ ਜਦੋਂ ਸੈਕੰਡ ਮੀਡੀਆ ਕਮਿਸ਼ਨ ਬਣਿਆ ਸੀਗਾ ਉਦੋਂ ਨਾ ਇਲੈਕਟ੍ਰੋਨਿਕ ਮੀਡੀਆ ਸੀ, ਨਾ ਡਿਜੀਟਲ ਮੀਡੀਆ ਸੀਗਾ, ਨਾ ਸੋਸ਼ਲ ਮੀਡੀਆ ਸੀਗਾ। ਇਸ ਕਰਕੇ ਇਹਦੀ ਸਾਰੇ ਦੀ ਅਧਿਐਨ ਲਈ ਇੱਕ ਕਮਿਸ਼ਨ ਬਣਨਾ ਚਾਹੀਦਾ। ਉਸ ਤੋਂ ਜਿਹੜਾ ਦੂਜਾ ਮਸਲਾ ਹੈਗਾ, ਅਸੀਂ ਚਾਹੁੰਦੇ ਹਾਂ ਕਿ ਪੱਤਰਕਾਰਾਂ ਦੇ ਉੱਪਰ ਹਮਲੇ ਜਿਹੜੇ ਪਿਛਲੇ ਸਮੇਂ ਦੇ ਵਿੱਚ ਵਧੇ ਆ, ਉਹਨਾਂ ਹਮਲਿਆਂ ਤੋਂ ਬਚਾਅ ਲਈ ਪੱਤਰਕਾਰਾਂ ਦੇ ਲਈ ਸੇਫਟੀ ਐਕਟ ਬਣਨਾ ਚਾਹੀਦਾ। ਉਹ ਨੈਸ਼ਨਲ ਲੈਵਲ ਤੇ ਬਣਨਾ ਚਾਹੀਦਾ। ਦੋ ਸੂਬਿਆਂ ਦੀਆਂ ਸਰਕਾਰਾਂ ਨੇ ਬਣਾਇਆ, ਮਹਾਰਾਸ਼ਟਰ ਨੇ ਬਣਾਇਆ ਤੇ ਉਸ ਤੋਂ ਇਲਾਵਾ ਛੱਤੀਸਗੜ੍ਹ ਸਰਕਾਰ ਨੇ ਬਣਾਇਆ। ਉਹ ਬਾਕੀ ਸੂਬਿਆਂ 'ਚ ਵੀ ਬਣਨਾ ਚਾਹੀਦਾ। ਨੈਸ਼ਨਲ ਲੈਵਲ ਦੇ ਉੱਪਰ ਵੀ ਇੱਕ ਐਕਟ ਜਿਹੜਾ ਸੇਫਟੀ ਐਕਟ ਜਿਹੜਾ ਪੱਤਰਕਾਰਾਂ ਦੀ ਸੁਰੱਖਿਆ ਲਈ ਐਕਟ ਬਣਨਾ ਚਾਹੀਦਾ। ਤੀਜਾ, ਮਜੀਠੀਆ ਵੇਜ ਬੋਰਡ ਤੋਂ ਬਾਅਦ ਕੋਈ ਵੇਜ ਬੋਰਡ ਨਹੀਂ ਬਣਿਆ। ਪੱਤਰਕਾਰਾਂ ਦੀ ਜਿਹੜੀ ਦਿਹਾੜੀ ਆ, ਪੱਤਰਕਾਰਾਂ ਦਾ ਜਿਹੜਾ ਮਹੀਨਾ ਸੈਲਰੀ ਜਿਹੜੀ ਆ, ਉਹ ਵੇਜ ਬੋਰਡ ਡਿਟਰਮਿਨ ਕਰਦਾ। ਇਸ ਕਰਕੇ ਵੇਜ ਬੋਰਡ ਜਿਹੜਾ ਗਠਿਤ ਕੀਤਾ ਜਾਣਾ ਤਾਂ ਚਾਹੀਦਾ ਤੇ ਵਰਕਿੰਗ ਜਰਨਲਿਸਟ ਜਿਹੜਾ ਐਕਟ ਹੈ ਉਹ ਬਹਾਲ ਕੀਤਾ ਜਾਣਾ ਚਾਹੀਦਾ। ਉਹਦੇ ਨਾਲ ਪੰਜਾਬ ਦੇ ਵਿੱਚ ਇਹ ਜਿਹੜੀ ਸਰਕਾਰ ਆਈ ਹੈ, ਇਹਨੇ ਵਾਅਦਾ ਕੀਤਾ ਸੀਗਾ ਵੀ ਅਸੀਂ ਪੱਤਰਕਾਰਾਂ ਦੇ ਮਸਲੇ ਹੱਲ ਕਰਾਂਗੇ। ਦੋ ਸਾਲਾਂ ਦੇ ਵਿੱਚ ਇਹਨਾਂ ਨੇ ਪੱਤਰਕਾਰਾਂ ਦੀ ਇੱਕ ਵੀ ਸਮੱਸਿਆ ਨਹੀਂ ਹੱਲ ਕੀਤੀ, ਸਗੋਂ ਪੱਤਰਕਾਰਾਂ ਦੀ ਵੈਰੀਫਿਕੇਸ਼ਨ ਲਈ ਪੁਲਿਸ ਦੀ ਸ਼ਰਤ ਰੱਖਤੀ ਹੈ। ਉਹ ਐਕਰੀਡਿਟਡ ਜਰਨਲਿਸਟਾਂ ਦੀ ਸ਼ਰਤ ਹਟਾ ਦਿੱਤੀ ਗਈ ਹੈ, ਬਾਕੀਆਂ ਲਈ ਡੀਪੀਆਰਓ ਦੇ ਉੱਪਰ ਮਾਮਲਾ ਛੱਡ ਦਿੱਤਾ ਗਿਆ। ਅਸੀਂ ਇਹ ਵੀ ਕਿਹਾ ਵੀ ਡੀਪੀਆਰਓ ਨਹੀਂ ਇਹ ਕਰਨਗੇ, ਇਸ ਕਰਕੇ ਸੂਬਾ ਪੱਧਰ ਦੇ ਉੱਪਰ ਹੀ ਇਹ ਸ਼ਰਤ ਜਿਹੜੀ ਹੈ ਹਟਾਈ ਜਾਣੀ ਚਾਹੀਦੀ ਹੈ ਤੇ ਕਿਸੇ ਦੇ ਉੱਪਰ ਵੀ ਨਹੀਂ ਰੱਖਣੀ ਚਾਹੀਦੀ। ਜੇ ਤੁਹਾਨੂੰ ਕਿਸੇ ਤੇ ਸ਼ੱਕ ਹੈ, ਤੁਸੀਂ ਆਪਣੇ ਤੌਰ ਤੇ ਇਹਦੀ ਵੈਰੀਫਿਕੇਸ਼ਨ ਕਰਾ ਲਓ। ਸਾਡੀ ਜਥੇਬੰਦੀ ਡਟ ਕੇ ਇਹਦਾ ਵਿਰੋਧ ਕਰਦੀ ਹੈ, ਕਰਦੀ ਰਹੇਗੀ।
ਮੇਰੀ ਸੋਚ ਨੂੰ ਬਚਾ ਲਓ। ਜਦ ਢਲੇਗਾ ਸੂਰਜ।
ਰਵੀ ਢਿਲਮਾ, ਇਹਨਾਂ ਸਾਥੀਆਂ ਨੂੰ ਬੇਨਤੀ ਹੈ ਕਿ ਉਹ ਪ੍ਰਧਾਨਗੀ ਮੰਡਲ ਵਿੱਚ ਸ਼ਾਮਲ ਹੋਣ। ਸਾਡੇ ਦਰਮਿਆਨ ਸਾਡੇ ਇਸ ਕਾਨਫਰੰਸ ਨੂੰ ਪੰਜਾਬੀ ਕਲਾਕਾਰ ਰੱਬੀ ਕੰਦੋਲਾ ਨੇ ਵੀ ਬਹੁਤ ਜਿਹੜਾ ਸਹਿਯੋਗ ਦਿੱਤਾ, ਉਹ ਵੀ ਸਾਡੇ ਦਰਮਿਆਨ ਪਹੁੰਚਣਗੇ ਔਰ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਰੱਬੀ ਕੰਦੋਲਾ ਜੀ ਵੀ ਸਾਡੇ ਦਰਮਿਆਨ ਥੋੜੇ ਸਮੇਂ ਤੱਕ ਪਹੁੰਚਣਗੇ। ਧੀਰਜ ਕੁਮਾਰ ਹਾਲੇ ਸਾਡੇ ਸੂਬਾ ਕਮੇਟੀ ਮੈਂਬਰ ਫਾਜ਼ਿਲਕਾ ਤੋਂ ਪਹੁੰਚ ਰਹੇ ਨੇ ਸਾਡੇ ਦਰਮਿਆਨ। ਉਹ ਜਦੋਂ ਹੀ ਪਹੁੰਚ ਜਾਂਦੇ ਨੇ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਉਹ ਪ੍ਰਧਾਨਗੀ ਮੰਡਲ ਵਿੱਚ ਜਿਹੜਾ ਬੈਠਣ। ਹੁਣ ਮੈਂ ਬੇਨਤੀ ਬਾਅਦ ਵਿੱਚ ਆਪਾਂ ਸਾਰੇ ਵਿਦਿਆਰਥੀਆਂ ਨੇ ਇਕੱਠਿਆਂ ਮਾਰਚ ਕਰਕੇ ਜਿਹੜਾ ਉਹ ਭਗਤ ਸਿੰਘ ਦੇ ਘਰ ਤੱਕ ਪਹੁੰਚਣਾ। ਜੋ ਕਰਦੇ ਨੇ ਉਹੀ ਕਰਦੇ ਨੇ ਜੋ ਕਹਿੰਦੇ ਨੇ। ਅਸੀਂ ਉੱਥੇ ਜਿਹੜੀ ਸਹੁੰ ਚੁੱਕ ਕੇ ਅੱਜ ਜਾਣਾ ਉਹਨਾਂ ਦੀ ਸ਼ਹਾਦਤ ਤੇ ਕਿ ਅਸੀਂ ਉਹਨਾਂ ਦੇ ਇਸੇ ਸੰਘਰਸ਼ ਨੂੰ ਇਸੇ ਤਰ੍ਹਾਂ ਲਗਾਤਾਰ ਜਿਹੜਾ ਮੰਗਾ ਕੇ ਰੱਖਾਂਗੇ, ਜਿਵੇਂ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਥੋੜੇ ਸਮੇਂ ਦੇ ਵਿੱਚ ਵੀ ਬਹੁਤ ਵੱਡੇ ਜਿਹੜੇ ਉਹ ਕਾਰਜ ਕੀਤੇ, ਅਸੀਂ ਉਹਨਾਂ ਨੂੰ ਅੱਗੇ ਲੈ ਕੇ ਜਾਣਾ। ਹੁਣ ਮੈਂ ਬੇਨਤੀ ਕਰਦਾ ਸੂਬਾ ਕਮੇਟੀ ਮੈਂਬਰ ਸੁਖਦੀਪ ਹਤਨ, ਉਹ ਆਪਣੇ
ਵੱਖ-ਵੱਖ ਕਾਲਜਾਂ, ਸਕੂਲਾਂ, ਯੂਨੀਵਰਸਿਟੀਆਂ ਤੋਂ ਜਿਹੜਾ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਆ ਤੇ ਪਹੁੰਚੇ ਹੋਏ ਸਾਥੀਆਂ ਦਾ ਜੀ ਆਇਆਂ ਕਰਦੇ ਆਂਗੇ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ, ਤੇ ਸੂਬਾ ਕਮੇਟੀ ਦੇ ਬਾਕੀ ਸਾਥੀ ਉਹ ਵੀ ਆਪਣੇ ਵਿਚਾਰ ਰੱਖਣਗੇ, ਤੇ ਮੈਂ ਸਾਰੇ ਇੱਥੇ ਜਿਹੜੇ ਸਾਥੀ ਪਹੁੰਚੇ ਆ ਉਹਨਾਂ ਦਾ ਜੀ ਆਇਆਂ ਕਰਦਾ। ਧੰਨਵਾਦ।
ਹੁਣ ਗੁਰਮੁਖ ਲੋਕ
ਵਿਦਿਆਰਥੀ ਕਾਨਫਰੰਸ ਦੇ ਵਿੱਚ ਪ੍ਰਧਾਨਗੀ ਮੰਡਲ ਤੇ ਵਿਦਿਆਰਥੀ ਸਾਥੀਓ, ਆਓ ਸ਼ਹੀਦਾਂ ਦਾ ਨਾਰਾ ਬੁਲੰਦ ਕਰੀਏ। ਸਟੇਜ ਵੱਲ ਸਾਰੇ ਧਿਆਨ ਦਿਓ। ਇਨਕਲਾਬ ਜਿੰਦਾਬਾਦ। ਰਾਜ ਭਾਗ ਦਾ ਆਵਾ ਯੂਥ। ਸਾਥੀਓ, ਇੱਕ ਗੀਤ ਛੋਟਾ ਜਿਹਾ ਤੁਹਾਡੇ ਨਾਲ ਮੈਂ ਸਾਂਝਾ ਕਰ ਰਿਹਾ, ਤੁਸੀਂ ਵੀ ਮੇਰੇ ਨਾਲ ਸਾਰਿਆਂ ਨੇ ਸਾਥ ਦੇਣਾ ਹੈ। ਕੀ ਕਹਿਣਾ ਹੈ? ਜਵਾਨੀ, ਕਿਉਂਕਿ ਸਾਰੇ ਜਵਾਨ ਬੈਠੇ ਹੋ ਤੁਸੀਂ। ਜਵਾਨੀ ਜੜ੍ਹਾਂ ਪੱਟਣ ਲਈ ਕਾਹਲੀ ਜ਼ਾਲਮ ਸਰਕਾਰ ਦੀਆਂ। ਠੀਕ ਹੈ ਜੀ। ਉਹ ਗੱਡੀ ਰੁਕੀ ਲਾਹੌਰ ਸਟੇਸ਼ਨ, ਖੜੀਆਂ ਕਰ ਗਾਰ ਦਾ ਖੇਖਣ, ਹਿੱਕ ਤੇ ਸੱਪ ਵੀਰਾਂ ਦੇ ਲੇਟਣ, ਡੰਗ ਸੰਗੀਨਾਂ ਮਾਰਦੀਆਂ। ਜਵਾਨੀ ਜੜ੍ਹਾਂ ਪੱਟਣ ਨੂੰ ਕਾਹਲੀ ਉਹ ਜ਼ਾਲਮ ਸਰਕਾਰ ਦੀਆਂ। ਜਵਾਨੀ ਜੜ੍ਹਾਂ ਪੱਟਣ ਨੂੰ ਕਾਹਲੀ ਬਈ ਜ਼ਾਲਮ ਸਰਕਾਰ ਦੀਆਂ।
ਲਾਲਾ ਡਿੱਗਣ ਲੱਗਾ ਗਸ਼ ਖਾ ਕੇ, ਲੈ ਗਿਆ ਜੱਫਾ ਭਗਤ ਸਿੰਘ ਪਾ ਕੇ। ਉਹ ਵੇਖੀ ਪਾਉਂਦਾ ਕਿਵੇਂ ਸਿਆਪੇ, ਮੇਮਾਂ ਧਾਹਾਂ ਮਾਰਦੀਆਂ। ਜਵਾਨੀ ਜੜ੍ਹਾਂ ਪੱਟਣ ਨੂੰ ਕਾਹਲੀ, ਉਹ ਜ਼ਾਲਮ ਸਰਕਾਰ ਦੀਆਂ। ਜਵਾਨੀ ਜੜ੍ਹਾਂ ਪੱਟਣ ਨੂੰ ਕਾਹਲੀ, ਉਹ ਜ਼ਾਲਮ ਸਰਕਾਰ ਦੀਆਂ। ਓਏ ਧਨਵਾਨ ਅਯਾਸ਼ੀ ਟੋਲਿਆ, ਜਿਹੜਾ ਖੂਨ ਬਿਦੋਸ਼ਾ ਡੋਲਿਆ। ਲਿਖੂ ਲੋਕ ਪ੍ਰੇਮੀ ਗੋਲਿਆ, ਗੱਲਾਂ ਤੁਹਾਡੀ ਹਾਰ ਦੀਆਂ। ਜਵਾਨੀ ਜੜ੍ਹਾਂ ਪੱਟਣ ਨੂੰ ਕਾਹਲੀ, ਓ ਜ਼ਾਲਮ ਸਰਕਾਰ ਦੀਆਂ। ਜਵਾਨੀ ਜੜ੍ਹਾਂ ਪੱਟਣ ਨੂੰ ਕਾਹਲੀ, ਬਈ ਜ਼ਾਲਮ ਸਰਕਾਰ ਦੀਆਂ।
ਦੀ ਫਿਲਮੀ ਕਲਾਕਾਰ ਨੇ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਕਿ ਸਾਡੇ ਦਰਮਿਆਨ ਆਏ ਔਰ ਭਗਤ ਸਿੰਘ ਦੇ ਅਸਲੀ ਵਾਰਸ ਜੋ ਅੱਜ ਸੰਘਰਸ਼ ਦੇ ਮੈਦਾਨ 'ਚ ਨੇ, ਉਹਨਾਂ ਦੇ ਸੰਘਰਸ਼ ਦੀ ਹਮਾਇਤ ਕਰਦੇ ਨੇ, ਇੱਥੇ ਪਹੁੰਚੇ ਨੇ ਸਾਡੇ ਵਿੱਚ। ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਤੇ ਆਪਣੇ ਉਹਨਾਂ ਨੂੰ ਕਹਾਂਗੇ ਕਿ ਉਹ ਵਿਚਾਰ ਜ਼ਰੂਰ
ਸ਼ਹੀਦ ਭਗਤ ਸਿੰਘ ਜੀ ਤੇਰੀ ਸੋਚ ਤੇ, ਸ਼ਹੀਦ ਭਗਤ ਸਿੰਘ ਜੀ ਤੇਰੀ ਸੋਚ ਤੇ, ਸ਼ਹੀਦ ਭਗਤ ਸਿੰਘ ਜੀ ਤੇਰੀ ਸੋਚ ਤੇ।
ਰੱਬੀ ਕੁੰਦੂ। ਦੇਸ਼ ਹੈ ਪਿਆਰਾ ਸਾਨੂੰ, ਜ਼ਿੰਦਗੀ ਪਿਆਰੀ ਨਾ ਦਿਲ ਨਾਲ ਮਾਣ ਐਸਾ ਵਾਦ ਹੈ ਆਜ਼ਾਦੀਆਂ ਦਾ, ਕਾਮਿਆਂ ਦੀ ਜਾਨ ਦੀ ਰੋਲੀਰ ਹੋਈ।
मैं भीमराव यशवंतराव अंबेडकर, डॉक्टर बाबा साहब अंबेडकर का पोता हूं। आज मैं शहीद भगत सिंह के स्मृति दिन पर हाजिर हूं। पंजाब में था तब मैंने सोचा कि भगत सिंह को फूल अपना अर्पण, फूलमाला माला अर्पण करें, जिन्होंने भारत स्वतंत्र होने के लिए हंसते हुए फांसी पर निकल गए, लेकिन उसमें तड़जोड़ नहीं किया। आज मैं समझता हूं आज का दिन हमारे लिए महत्वपूर्ण है। उन्होंने जो प्रिंसिपल रखे, उन्होंने जो सोच रखी, आने वाला भारत हमारा कैसा होगा। आज मैं देख रहा हूं कि भारत की प्रतिमा गलत है, उस विचारधारे पर भारत नहीं चल रहा है। इसके लिए आज के दिन संदेश है कि इनका स्मरण होना जरूरी मैं समझता हूं और देशवासियों को फिर से रिमेंबर करना चाहता हूं, स्मरण करना चाहता हूं। भाई, इनकी सोच हम लोग फिर से देखें और आने वाले समय में उस प्रकार की प्रति उस प्रकार की सरकार इस देश में आवे, यह मैं संदेश देना चाहता हूं। चलो।
ਜੀ ਅੰਕਲ ਜੀ, ਤੁਹਾਨੂੰ ਕਿੰਨੇ ਸਾਲ ਹੋ ਗਏ ਸਾਲ ਹੋ ਗਏ ਇੱਥੇ ਆਣ ਕੇ ਸ਼ਰਧਾ ਕਰਨ?
ਸਭ ਤੋਂ ਪਹਿਲਾਂ ਤਾਂ ਗੁਰੂ ਦੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਨੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਆ, ਭਗਤ ਸਿੰਘ, ਰਾਜਗੁਰੂ ਸੁਖਦੇਵ, ਬੱਬਰ ਅਕਾਲੀ, ਊਧਮ ਸੁਨਾਮ, ਕਰਤਾਰ ਸਿੰਘ ਸਰਾਭਾ, ਜਿੰਨੇ ਵੀ ਸ਼ਹੀਦ ਹੋਏ ਆ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ, ਤਿਨਾਂ ਨੂੰ ਮੈਂ ਆਪਣੇ ਤਹਿ ਦਿਲੋਂ ਬਹੁਤ ਬਹੁਤ ਉਹਨਾਂ ਦਾ ਇਨਕਲਾਬ ਜਿਹੜਾ ਸਾਨੂੰ ਲਿਆ ਕੇ ਦਿੱਤਾ, ਮੈਂ ਲੱਖ ਲੱਖ ਸੰਗਤਾਂ ਨੂੰ ਔਰ ਉਹਨਾਂ ਸ਼ਹੀਦਾਂ ਨੂੰ ਲੱਖ ਲੱਖ ਪ੍ਰਣਾਮ ਕਰਦਾ ਆ। ਮੈਂ ਗੁਰਬਖਸ਼ ਸਿੰਘ, ਪਿੰਡ ਪਠਲਾਵਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ ਮੈਂ ਵਾਸੀ, ਪਿੰਡ ਪਠਲਾਵੇ ਦਾ। ਪਿੰਡ ਪਠਲਾਵਾ ਸ਼ਹੀਦ ਭਗਤ ਸਿੰਘ ਦੇ ਨਾਨਕੇ ਨਾਲ ਪਿੰਡ ਮੋਰਾਲੀ ਹਨ। ਪਠਲਾਵਾ ਪਿੰਡ ਜਿਹੜਾ ਮੋਰਾਲੀ ਦੇ ਨਾਲ ਜੁਆਇੰਟ ਵਾ, ਸਕੂਲ ਵੀ ਇਕੱਠਾ ਆ। ਮੈਂ ਪਠਲਾਵੇ ਤੋਂ ਇੱਥੇ ਜਦ ਕੋਈ ਯਾਦਗਾਰ ਨਹੀਂ ਸੀ, ਘਾਹ ਬੂਟ ਹੁੰਦਾ ਸੀ, ਇਸ ਘਾਹ ਬੂਟ ਦੇ ਉੱਤੇ ਦਰੀਆਂ ਵੀ ਥੋੜੀਆਂ ਹੁੰਦੀਆਂ ਸੀਆਂ, ਅਸੀਂ ਬਹਿੰਦੇ ਸੀ ਬੜੀ ਸ਼ਰਧਾ ਦੇ ਨਾਲ, ਸ਼ਹੀਦਾਂ ਨੂੰ ਲੱਖ ਲੱਖ ਪ੍ਰਣਾਮ ਕਰਦੇ ਸੀ, ਕਾਮਰੇਡ ਡਰਾਮਾ ਵੀ ਕਰਦੇ ਸੀ। ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਇੱਥੇ ਪਹਿਲੀ ਯਾਦਗਾਰ ਬਣਾਈ ਆ ਸਤਾਹਠ ਚ, ਮੈਂ ਤਾਂ ਇੱਥੇ ਰੌਲਿਆਂ ਤੇ ਸੰਤਾਲੀ ਤੋਂ ਸੰਤਾਲੀ ਤੋਂ ਮਗਰੋਂ ਜਦੋਂ ਮੈਂ ਕੋਈ ਗਿਆਰਾਂ ਬਾਰਾਂ ਸਾਲ ਦਾ ਸੀ ਤੇ ਤੁਰ ਕੇ ਪਿੰਡ ਫੜਾਵੇ ਤੋਂ ਇੱਥੇ ਆ ਕੇ ਇਹਨਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਅੱਜ ਤੱਕ। ਹੁਣ ਮੈਂ ਇਸ ਵੇਲੇ ਪਚਾਸੀ ਤੇ ਖੜ ਗਿਆ ਆ। ਅੱਜ ਜੋ ਜੋੜ ਮੇਲਾ ਆ, ਹਰ ਜੋੜ ਮੇਲੇ ਦੇ ਉੱਤੇ ਸ਼ਹੀਦਾਂ ਦੇ ਮੈਂ ਪਹੁੰਚਦਾ ਰਿਹਾ। ਅੱਜ ਵੀ ਮੈਂ ਪਹੁੰਚਿਆ ਆ। ਉਹੀ ਸਾਈਕਲ ਵਾ, ਉਹੀ ਉਹਨਾਂ ਦੀ ਮੋਹਰੇ ਫੋਟੋ, ਉਹੀ ਝੰਡਾ ਆ, ਉਹੀ ਦਾਤੀ ਆ, ਉਹੀ ਸਭ ਕੁਝ ਵਾ। ਮੈਂ ਇਹਨਾਂ ਸ਼ਹੀਦਾਂ ਨੂੰ, ਭਗਤ ਸਿੰਘ, ਰਾਜਗੁਰੂ ਸੁ- ਸੁਖਦੇਵ, ਕਰਤਾਰ ਸਿੰਘ ਸਰਾਭਾ, ਊਧਮ ਸੁਨਾਮ, ਬੱਬਰ ਅਕਾਲੀ, ਜਿਨ੍ਹਾਂ ਨੂੰ ਦਸਾਂ ਦਸਾਂ ਪੰਦਰਾਂ ਪੰਦਰਾਂ ਨੂੰ ਫਾਂਸੀਆਂ ਦਿੱਤੀਆਂ ਅੰਗਰੇਜ਼ ਨੇ, ਸਾਰਿਆਂ ਨੂੰ ਮੈਂ ਬਹੁਤ ਬਹੁਤ ਨਮਸਕਾਰ ਕਰਦਾ ਹੋਇਆ ਆਖਰ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਮਰਾਜਵਾਦ ਮੁਰਦਾਬਾਦ, ਸਾਮਰਾਜਵਾਦ ਮੁਰਦਾਬਾਦ। ਭਗਤ ਸਿੰਘ ਤੇਰੀ ਸੋਚ ਤੇ, ਭਗਤ ਸਿੰਘ ਤੇਰੀ ਸੋਚ ਤੇ।
ਅਸੀਂ ਐਡੇ ਭਾਗਾਂ ਵਾਲੇ ਆ, ਸਾਡੇ ਪਿੰਡ ਸ਼ਹੀਦ ਹੋਇਆ ਭਗਤ ਸਿੰਘ। ਅਸੀਂ ਬਹੁਤ ਵੱਡੇ ਭਾਗਾਂ ਵਾਲੇ ਆ। ਸਾਡੀਆਂ ਪੀੜ੍ਹੀਆਂ ਨੂੰ ਚਾਹੀਦਾ ਸਿੱਖੀ ਦੇ ਉੱਤੇ ਹਾਸਲ ਕਰਨ, ਸਿੱਖੀ ਰੱਖਣ, ਦਸਤਾਰੇ ਰੱਖਣ, ਪੱਗਾਂ ਦਾੜ੍ਹੀਆਂ ਰੱਖਣ।